ਪਹੁੰਚਿਆ ਜਰਗ ਦੇ ਮੇਲੇ। ਤੁਸੀਂ ਜੁੜੇ ਰਹੋ ਇਸ ਵੀਡੀਓ ਨਾਲ, ਤੁਹਾਨੂੰ ਦਿਖਾਵਾਂਗੇ ਜਰਗ ਦੇ ਮੇਲੇ ਦੀਆਂ ਵੱਖ-ਵੱਖ ਤਸਵੀਰਾਂ। ਬੜੀ ਦੂਰ ਦੂਰ ਤੋਂ ਸੰਗਤ ਇਸ ਦਰ ਤੇ ਨਤਮਸਤਕ ਹੋਣ ਲਈ ਹੈ। ਤੁਸੀਂ ਜੁੜੇ ਰਹੋ ਇਸ ਵੀਡੀਓ ਨਾਲ।
ਇਹ ਜਿਹੜਾ ਇਹਨਾਂ ਦਾ ਧੰਨਵਾਦ ਫੁੱਲਾਂ ਦੇ ਹਾਰ ਨਾਲ ਕਰਿਆ ਗਿਆ ਆ, ਜਿਹੜੇ ਕਿ ਕ੍ਰਿਸ਼ਨ ਜੋਗੀ ਜੋ ਕਿ ਇਹ ਲੈਂਸ ਲਗਵਾਉਂਦੇ ਨੇ, ਸੋਨਾ ਕੈਂਪ ਲਗਵਾਉਂਦੇ ਨੇ, ਰਵਿੰਦਰ ਸਿੰਘ ਪਿੰਦਾ, ਜੋ ਕਿ ਇਹ ਸੇਵਾਦਾਰ ਨੇ, ਇਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਭਾਵਾਂ ਦੇ ਬਾਬਾ ਰਵਿੰਦਰ ਸਿੰਘ ਪਿੰਦਾ ਜੀ, ਇਹ ਬਿਰਾਜਮਾਨ ਹੋਏ ਇੱਥੇ।
ਚੱਲੀ ਚੱਲੋ ਜੀ, ਚੱਲੀ ਚੱਲੋ, ਘੱਟ ਨਾ ਕਰੋ ਜੀ।
ਧੰਨਵਾਦ ਕਰਦੇ ਹਾਂ। ਜੈ ਮਾਤਾ ਦੀ, ਜੈ ਮਾਤਾ ਦੀ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਮੋਬਾਈਲਾਂ ਦਾ ਤੇ ਆਪਣੇ ਬਟੂਆਂ ਦਾ ਤੇ ਆਪਣੇ ਗਹਿਣੇ ਗੱਟਿਆਂ ਦਾ ਤੇ ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ ਜੀ। ਜੈ ਮਾਤਾ ਦੀ, ਜੈ ਮਾਤਾ ਦੀ। ਜਿਹੜਾ ਗਿੱਲਾ ਫਰੂਟ ਹੈ, ਉਹ ਦਰਬਾਰ ਦੇ ਉੱਪਰ ਨਾ ਪਾਇਆ ਜਾਵੇ। ਜਿਹੜੇ ਥਾਨ ਨੇ ਪਰੇ ਹੋ ਜਾਣ। ਅਨਮੋਲ ਸਿੰਘ ਮਲੇਰਕੋਟਲਾ ਦੇ ਪ੍ਰਧਾਨ ਪਹੁੰਚੇ ਹੋਏ ਨੇ, ਜੋ ਕਿ ਸਾਲ ਹੋ ਗਏ ਇਹਨਾਂ ਨੂੰ ਬਣਿਆਂ ਨੂੰ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਜੈ ਮਾਤਾ ਦੀ, ਜੈ ਮਾਤਾ ਦੀ।
ਸੇਵਾ ਚੱਲ ਰਹੀ ਹੈ ਜੀ ਦਾਤਾ ਜੀ ਦੇ ਦਰਬਾਰ 'ਚ।
ਸੇਲ, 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 ਲੋਅਰਾਂ ਲਓ, ਟੀ-ਸ਼ਰਟਾਂ ਲਓ, ਪਲਾਜੋ ਲਓ, ਪਜਾਮੇ ਲਓ, 100-100 ਰੁਪਏ ਸੇਲ ਆ ਭਾਈ ਸੇਲ। ਪੌਣੇ ਰੁਮਾਲ 50। ਸੇਲ, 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 ਲੋਅਰਾਂ ਲਓ, ਟੀ-ਸ਼ਰਟਾਂ ਲਓ, ਪਲਾਜੋ ਲਓ, ਪਜਾਮੇ ਲਓ।
ਨਾਲ 50 ਰੁਪਏ 100 60। ਬੱਚੇ ਦੀਆਂ ਕੈਪਾਂ 50-50 ਰੁਪਏ, ਜੈਂਟਸ ਟੀ-ਸ਼ਰਟਾਂ 100 ਰੁਪਏ, 100 ਰੁਪਏ, 100 ਰੁਪਏ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਹੈਗਾ ਜਸਪ੍ਰੀਤ ਮੰਡੇਰ ਤੇ ਮੈਂ ਕੈਨੇਡਾ ਦਾ ਪੱਕਾ ਵਸਨੀਕ ਹਾਂ। ਤੇ ਇੱਥੇ ਸਾਡੇ ਪਿੰਡ ਜਰਗ ਦੇ ਵਿੱਚ ਸਾਰੇ ਵਰਗ ਰਲ ਮਿਲ ਕੇ ਮੇਲਾ ਮਨਾਉਂਦੇ ਨੇ ਜੀ। ਤੇ ਅਸੀਂ ਛੋਟੇ ਹੁੰਦਿਆਂ ਤੋਂ ਇਹ ਮੇਲਾ ਦੇਖਦੇ ਆ ਰਹੇ ਹਾਂ ਤੇ ਇਸ ਵਾਰ ਮੈਂ 15 ਸਾਲ ਬਾਅਦ ਦੁਬਾਰਾ ਇਹ ਮੇਲਾ ਦੇਖਣ ਸਪੈਸ਼ਲ ਪਿੰਡ ਆਏ ਹਾਂ। ਤੇ ਅਸੀਂ ਚਾਹੁੰਦੇ ਹਾਂ ਵੀ ਹਰ ਇੱਕ ਬੰਦਾ ਆ ਕੇ ਇੰਜੋਏ ਕਰੋ ਜੀ ਸਾਡੇ ਪਿੰਡ ਦੇ ਮੇਲੇ ਨੂੰ ਤੇ ਬਹੁਤ ਵਧੀਆ, ਤੇ ਮਾਤਾ ਦੇ ਦਰਸ਼ਨ ਕਰੋ ਜੀ।
ਇਹ ਜਿਹੜਾ ਇਹਨਾਂ ਦਾ ਧੰਨਵਾਦ।
ਆ ਬੱਚੇ ਨੂੰ ਬੈਠਣਾ ਪੁੱਤ। ਹੋਰ ਕਿਵੇਂ, ਠੀਕ ਠਾਕ ਹੋ? ਆ ਬਣਾਈ ਪੁੱਤ, ਇਹਦੀ ਵੀ ਬਣਾਈ ਨਾਲ ਮਾੜੀ ਜਿਹੀ ਫਿਰ। ਹਾਂ, ਤੇ ਸਾਡੇ ਮਿੱਤਰ ਬੇਲੀ ਨੇ ਪੁਰਾਣੇ ਵੀਰ ਜੀ।
Jarg ਦਾ ਮੇਲਾ ਜੀ ਜਿਹੜਾ ਬਹੁਤ ਸ਼ਰਧਾ ਨਾਲ ਮਨਾਇਆ ਜਾਂਦਾ। ਇੱਥੇ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ ਮੇਲੇ ਪ੍ਰਤੀ। ਮੇਲੇ 10-12 ਸਾਲ ਹੋ ਗਏ ਹੋਣਗੇ ਤੇ ਮੇਲੇ ਤੇ ਉਹਨਾਂ ਨੂੰ। ਤੇ ਪਹਿਲਾਂ ਵੀ, ਹਾਂ, 10-12 ਸਾਲ।
ਪ੍ਰਬੰਧ ਵਧੀਆ ਹੁੰਦੇ ਨੇ ਮੇਲੇ ਦੇ?
ਹਾਂ, ਬਹੁਤ ਵਧੀਆ ਪ੍ਰਬੰਧ ਹੈ।
ਜੋਗਿੰਦਰ ਸਿੰਘ ਆਜ਼ਾਦ, ਵਾਸੀ ਪਿੰਡ ਜਰਗ, ਮੇਰੇ ਵੱਲੋਂ ਦੇਸ਼ ਤੇ ਵਿਦੇਸ਼ ਵਿੱਚ ਬੈਠੀ ਸੰਗਤ ਨੂੰ ਜਰਗ ਦੇ ਪਹਿਲੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ। Jarg da mela ਦੁਨੀਆ ਭਰ 'ਚ ਮਸ਼ਹੂਰ ਹੈ। ਇਸ ਮੇਲੇ ਵਿੱਚ ਸਾਰੇ ਹੀ ਧਰਮਾਂ ਦੇ, ਸਾਰੇ ਹੀ ਵਰਗਾਂ ਦੇ ਲੋਕ ਬੜੀ ਹੀ ਪ੍ਰੇਮ ਭਾਵਨਾ ਤੇ ਸ਼ਰਧਾ ਦੇ ਨਾਲ ਮੱਥਾ ਟੇਕਣ ਆਉਂਦੇ ਨੇ। ਜੇਕਰ ਕਿਸੇ ਨੂੰ ਪੰਜਾਬੀਆਂ ਦੀ ਏਕਤਾ ਤੇ ਧਰਮ ਨਿਰਪੱਖਤਾ ਤੇ ਕੋਈ ਵੀ ਸ਼ੱਕ ਹੋਵੇ, ਤਾਂ ਉਹ ਜਰਗ ਦੇ ਮੇਲੇ ਤੇ ਆ ਕੇ ਹਮੇਸ਼ਾ ਲਈ ਦੂਰ ਹੋ ਜਾਂਦਾ ਹੈ। ਇਸ ਮੇਲੇ ਬਾਰੇ ਲੋਕ ਬੋਲੀਆਂ, ਲੋਕ ਗੀਤ ਬੜੇ ਹੀ ਮਕਬੂਲ ਹੋਏ ਨੇ, ਜਿਹੜੇ ਅੱਜ ਵੀ ਸਦਾ ਬਹਾਰ ਨੇ। ਉਹ ਚੱਲ ਚੱਲੀਏ ਜਰਗ ਦੇ ਮੇਲੇ, ਉਹ ਚੱਲ ਚੱਲੀਏ ਜਰਗ ਦੇ ਮੇਲੇ, ਨੀ ਮੁੰਡਾ ਤੇਰਾ ਮੈਂ ਚੱਕ ਲੂੰ, ਨੀ ਮੁੰਡਾ ਤੇਰਾ ਮੈਂ ਚੱਕ ਲੂੰ। ਉਹ ਜੇਹਾ ਦੇਖਿਆ ਜਰਗ ਦਾ ਮੇਲਾ, ਉਹ ਜੇਹਾ ਦੇਖਿਆ ਜਰਗ ਦਾ ਮੇਲਾ, ਨੀ ਜੇਹੀ ਤੇਰੀ ਗੁੱਤ ਵੇਖ ਲਈ, ਨੀ ਜੇਹੀ ਤੇਰੀ ਗੁੱਤ ਵੇਖ ਲਈ। ਸੋ ਸਮੂਹ ਦੇਸ਼ ਤੇ ਵਿਦੇਸ਼ ਬੈਠੀ ਸੰਗਤ ਨੂੰ ਇੱਕ ਵਾਰ ਫੇਰ ਲੱਖ ਲੱਖ ਵਧਾਈਆਂ ਹੋਣ। ਤੁਸੀਂ ਵੀ ਸਮਾਂ ਕੱਢ ਕੇ 25 ਮਾਰਚ ਦਿਨ ਮੰਗਲਵਾਰ ਤੇ 1 ਅਪ੍ਰੈਲ ਦਿਨ ਮੰਗਲਵਾਰ ਨੂੰ ਜਰਗ ਦੇ ਮੇਲੇ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਸਭ ਤੋਂ ਪਹਿਲਾਂ ਤੁਹਾਡਾ ਨਿਊਜ਼ ਚੈਨਲਾਂ ਦਾ ਇੱਥੇ ਜਰਗ ਦੇ ਮੇਲੇ ਤੇ ਪਹੁੰਚਣ ਤੇ ਸਵਾਗਤ ਕਰਦੇ ਹਾਂ, ਜੋ ਕਿ Jarg da mela, ਜਿਹਨੂੰ ਕਿ ਵੱਡਾ ਮੇਲਾ ਵੀ ਆਖਿਆ ਜਾਂਦਾ ਹੈ, ਜੋ 18 ਮਾਰਚ ਅੱਜ ਦਿਨ ਮੰਗਲਵਾਰ ਨੂੰ ਬੜੀ ਹੀ ਸ਼ਰਧਾ ਭਾਵਨਾ ਨਾਲ ਲੱਗਿਆ ਹੋਇਆ ਹੈ। ਸਾਰੀਆਂ ਸੰਗਤਾਂ ਨੂੰ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਵੀਰਾਂ ਨੂੰ ਜਰਗ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਮਾਤਾ ਸ਼ੀਤਲਾ ਜੀ, ਮਾਤਾ ਮਸਾਣੀ ਕਾਲੀ ਜੀ, ਮਾਤਾ ਬਸੰਤੀ ਜੀ, ਬਾਬਾ ਸ਼ੇਖ ਫਰੀਦ ਜੀ, ਸਭ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। ਇੱਥੋਂ ਸਾਰੀਆਂ ਸੰਗਤਾਂ ਨੂੰ ਜਰਗ ਦੇ ਪਹਿਲੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਜੋ ਦੂਜਾ ਮੇਲਾ 25 ਮਾਰਚ ਦਿਨ ਮੰਗਲਵਾਰ ਨੂੰ ਹੈ, ਤੀਜਾ ਮੇਲਾ ਜੋ 1 ਅਪ੍ਰੈਲ ਨੂੰ ਬੜੀ ਹੀ ਸ਼ਰਧਾ ਭਾਵਨਾ ਨਾਲ ਅਤੇ ਵੱਡੇ ਲੈਵਲ ਤੇ ਭਰਨ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ 1 ਅਪ੍ਰੈਲ ਨੂੰ ਅਤੇ 31 ਮਾਰਚ ਨੂੰ ਰਾਤ 8 ਵਜੇ ਮਾਤਾ ਦਾ ਗੁਣਗਾਨ ਹੋਊਗਾ, ਬਾਬਾ ਫਰੀਦ ਸਾਹਿਬ ਜੀ ਦਾ ਗੁਣਗਾਨ ਹੋਊਗਾ, ਜਿਸ ਦੇ ਵਿੱਚ ਸ਼੍ਰੀ ਹੈਪੀ ਬਾਬਾ ਜੀ ਗੱਦੀ ਨਸ਼ੀਨ ਗੁੱਗਾ ਮਾੜੀ ਛਪਾਰ ਉਹ ਵੀ ਪਹੁੰਚ ਰਹੇ ਨੇ ਅਤੇ ਵਿਸ਼ੇਸ਼ ਤੌਰ ਤੇ ਜੋ ਸਨਮਾਨ ਹੋ ਰਿਹਾ ਸਾਡਾ ਜੱਸੀ ਵੀਰ ਕੈਨੇਡਾ ਅਤੇ ਜੈ ਸਿੰਘ ਮੰਡੇਰ ਉਹਨਾਂ ਦਾ ਅਤੇ ਸੰਤੋਖ ਸਿੰਘ ਮੰਡੇਰ ਸਾਹਿਬ ਅਤੇ ਪੱਤਰਕਾਰ ਜੋਗਿੰਦਰ ਆਜ਼ਾਦ ਜੀ ਸਾਡੇ ਵੱਡੇ ਭਾਈ ਸਾਹਿਬ ਅਤੇ ਸਾਡਾ ਜਸਵੀਰ ਸਿੰਘ ਗੀਗਾ ਪੰਚ ਸਾਹਿਬ ਅਤੇ ਸਾਡਾ ਦਵਿੰਦਰ ਸਿੰਘ ਜੱਗੀ ਪ੍ਰੈਸ ਕਲੱਬ ਪ੍ਰਧਾਨ ਪੈਲ, ਉਹਨਾਂ ਦਾ ਅਤੇ ਸਾਡਾ ਪਾਲਾ ਵੀਰ ਅਤੇ ਅਜਮੇਰ ਵੀਰ ਜੀ ਤੁਹਾਡਾ ਅਤੇ ਹੋਰ ਵੀ ਵੀਰਾਂ ਦਾ, ਪੱਤਰਕਾਰਾਂ ਦਾ, ਲਾਲੀ ਵੀਰ ਜੀ ਦਾ, ਤਰਸੇਮ ਗਿੱਲ ਸਾਹਿਬ ਦਾ ਅਤੇ ਹੋਰ ਵੀ ਸਾਡੇ ਸਾਰੇ ਪੱਤਰਕਾਰ ਭਾਈਆਂ ਦਾ ਅਤੇ ਹਰਪ੍ਰੀਤ ਮਹਾਂਪੁਰ ਜੀ, ਜੇ ਕਿਸੇ ਵੀਰ ਦਾ ਨਾਮ ਬੋਲਣ ਤੋਂ ਰਹਿ ਗਿਆ ਹੋਵੇ ਤਾਂ ਮਾਫ ਕਰਿਓ। ਅਤੇ ਸਾਡਾ ਵੀਰ ਭੋਲਾ ਕੈਨੇਡਾ ਅਤੇ ਗੋਲਡੀ ਵੀਰ ਜੀ, ਸਾਰੇ ਪੱਤਰਕਾਰ ਭਾਈਚਾਰੇ ਦਾ, ਪੈਲ ਹਲਕੇ ਦੇ ਜਿੰਨੇ ਵੀ ਪੱਤਰਕਾਰ ਨੇ, ਸਾਰਿਆਂ ਦਾ ਸਨਮਾਨ ਹੋਊਗਾ। ਅਤੇ ਸਾਰੇ ਜਣਿਆਂ ਨੇ 31 ਮਾਰਚ ਨੂੰ ਰਾਤ 8 ਵਜੇ ਪਾਵਨ ਸਥਾਨ ਜਰਗ ਦੇ ਮੇਲੇ ਵਾਲੀ ਥਾਂ ਤੇ ਜ਼ਰੂਰ ਪਹੁੰਚਣਾ। ਸਾਰਿਆਂ ਨੂੰ ਜਰਗ ਦੇ ਮੇਲਿਆਂ ਦੀਆਂ ਲੱਖ ਲੱਖ ਮੁਬਾਰਕਾਂ। ਜੈਕਾਰਾ ਬਾਬਾ ਫਰੀਦ ਜੀ ਦਾ, ਸਾਚੇ ਦਰਬਾਰ ਕੀ ਜੈ।
ਪਹਿਲਾਂ ਤਾਂ ਤੁਹਾਡੇ ਚੈਨਲ ਤੇ ਅਸੀਂ ਧੰਨਵਾਦ ਕਰਦੇ ਹਾਂ ਮੰਦਰ ਕਮੇਟੀ ਕੰਨੀਓਂ। ਮੈਂ ਪ੍ਰਧਾਨ ਭਾਵਾ ਦਾ ਮਾਰਕੀਟ ਕਮੇਟੀ ਜਰਗ ਤੇ ਸਾਰੀ ਸੰਗਤ ਦਾ, ਪਿੰਡ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ, ਜਿਹੜੇ ਇੰਨੀ ਦੂਰੋਂ ਹੁੰਮ ਹੁਮਾ ਕੇ ਪਹੁੰਚਦੇ ਨੇ, ਬਾਬਾ ਦੇ ਦਰਸ਼ਨ ਕਰਨ ਆਉਂਦੇ ਨੇ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੋ ਵੀ ਅੱਜ ਸਾਡਾ ਸਾਰਾ ਪ੍ਰਬੰਧ ਕੀਤਾ ਹੋਇਆ ਜੀ, ਸਾਰੀ ਕੋਈ ਲੰਗਰ ਸੇਵਾ ਪਾਣੀ, ਚਾਹ ਪਾਣੀ ਦਾ ਸਾਰਾ ਮੁਲਾਜ਼ਮ ਵੀਰਾਂ ਦਾ ਬਹੁਤ ਧੰਨਵਾਦ ਆ, ਜਿਹੜੇ ਇੱਥੇ ਸਾਰੇ ਕੰਮ ਕਰਦੇ ਨੇ ਜੀ। ਤੇ ਕੋਈ ਉਹ ਨਹੀਂ, ਇਹ ਪ੍ਰੋਬਲਮ ਨਹੀਂ ਆਉਂਦੀ ਪ੍ਰਧਾਨ ਸਾਹਿਬ ਨੂੰ।
ਸੰਗਤ ਨੂੰ ਅਸੀਂ ਵਾਰ-ਵਾਰ ਬੇਨਤੀ ਕਰਦੇ।
ਅੰਦਰ ਪੁੱਤਰ ਨੂੰ ਰੱਖੀਏ। ਜਿਓ ਪਿਆਰੇ, ਖੁਸ਼ ਰਹੋ ਜੀ। ਅੰਦਰ ਪੁੱਤਰ ਨੂੰ ਰੱਖੀਏ, ਜਾਂਦਾ ਹੋ ਵਿੱਚ ਬਾਜ਼ਾਰ ਦੇ। ਹੇਠ ਜਾਲ ਕੋਲੇ ਕਰ ਲੈ ਇਸ਼ਕ ਵਿਛੋੜੇ ਨੇ। ਸੁੱਕ ਕੇ ਪਿੰਜਰਾ ਹੋ ਗਈ ਦਰਦ ਇਸ਼ਕ ਦੀ ਮਾਰੀ। ਖੱਤਕ ਕਰਮਾਂ ਹੀਣੀ, ਹੁਣ ਮੈਂ ਕੀ ਕਰ ਸਕਦੀ ਹਾਂ? ਮੈਂ ਸਦਕੇ ਖੇਡ ਦੇ ਜਾਲ 'ਚ ਫਸ ਗਈ, ਹੋ ਗਈ ਬੇਅਖਤਿਆਰੀ। ਵਿੱਚ ਤਾਂ ਬਾਗ ਦੇ ਓ ਪੁੰਨੂਏ ਮਿਲ ਗਿਆ ਸੱਸੀ ਨੂੰ। ਰੋਜ਼ ਉਡੀਕਾਂ ਆਸਾਂ ਰਾਮ ਨੇ ਬਚਾਈਆਂ ਓਏ ਹਾਂ। ਤੈਨੂੰ ਰੋਜ਼ ਉਡੀਕਾਂ ਸੋਹਣੀ ਸੂਰਤ ਵਾਲੜਿਆ। ਬਣੇ ਰਹੋ ਦਾਤਿਓ।
ਦੇ ਲੈ ਹੀਰ ਨੂੰ। ਹੋ ਇੱਕ ਤਾਂ ਜੋਗੀ ਭਾਬੋ ਅਸੀਂ ਵੇਖ ਕੇ ਆਈਆਂ, ਜੋਗੀ ਦਿਖਿਆ ਨੀ ਭਾਬੋ ਤੇਰੇ ਸਾਡੇ ਹਾਣ ਦਾ। ਮੈਂ ਸਦਕੇ ਰੂਪ ਗਜਬ ਦਾ ਮੁੰਦਰਾ ਕੱਲ੍ਹ ਪਾ ਸੌ ਦੀਆਂ ਪਾਈਆਂ।
ਇਹ ਸੀ ਸਾਡੇ ਜਰਗ ਦੇ ਮੇਲੇ ਦੀ ਵਿਸ਼ੇਸ਼ ਰਿਪੋਰਟ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਵੀਡੀਓ ਦੇਖੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।